ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa Boutique and Vlogs ਵਿੱਚ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸਟੱਫ ਦਿਖਾਉਂਦੇ ਆ ਜੀ, ਤੁਹਾਨੂੰ ਪੂਰਾ ਸੂਟ ਮਿਲਣਗੇ ਤੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਮਸ਼ੀਨੀ ਵਰਕ ਤੇ ਹੈਂਡ ਵਰਕ ਕਰਵਾ ਸਕਦੇ ਹੋ ਕੋਈ ਵੀ। ਜਿਵੇਂ ਇਹ ਵਾਲਾ ਸੂਟ ਹੈ ਜੀ, ਟੈਬੀ ਮਸਲੀਨ ਦੇ ਵਿੱਚ ਸੂਟ ਹੈ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਹੈ। ਇਹਦੇ ਉੱਤੇ ਲੈਸ਼ਾਂ ਵਾਲਾ ਡਿਜ਼ਾਈਨ ਬਣਾ ਕੇ ਤੁਸੀਂ ਬਹੁਤ ਸੋਹਣਾ ਰੈਡੀ ਕਰਵਾ ਸਕਦੇ ਹੋ। ਦੋ ਕਲਰ ਹੈ ਜੀ ਇਹਦੇ ਵਿੱਚ, ਲਾਈਟ ਪੀਚ ਕਲਰ ਹੈ ਜੀ, ਠੀਕ ਹੈ ਜੀ। ਤੇ ਇਹ ਟਾਈ ਐਂਡ ਡਾਈ ਵਾਲਾ ਸਟੱਫ ਹੈ ਜੀ, ਇਹ ਸਟੱਫ ਆਏਗਾ ਜੀ। ਤੇ ਇਹਦੇ ਨਾਲ ਜੇ ਤੁਸੀਂ ਪਲੇਨ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਪਲੇਨ ਸ਼ਰਟ ਵੀ ਮਿਲ ਜੇਗੀ ਜੀ, ਠੀਕ ਹੈ ਜੀ। ਜਿਵੇਂ ਇਹ ਕਰਸ਼ Shimmer ਹੈ ਜੀ, ਬਹੁਤ ਸੋਹਣਾ ਸ਼ਾਈਨਿੰਗ ਦੇ ਵਿੱਚ ਸੂਟ ਹੈ। ਜਿਹੜੇ ਅਸੀਂ ਹੈਂਡ ਵਰਕ ਕਰਾਉਂਦੇ ਆ, ਉਹ ਇਹਨਾਂ ਤੇ ਹੀ ਕਰਾਉਂਦੇ ਆ ਜੀ। ਇਹ ਵੀ ਕਲਰ ਬਹੁਤ ਸੋਹਣਾ ਹੈ ਜੀ। ਤੇ ਜਿਵੇਂ ਇਹ ਪੈਰਟ ਗ੍ਰੀਨ ਆ ਗਿਆ ਕਲਰ, ਕਲਰ ਬਹੁਤ ਸਾਰੇ ਮਿਲ ਜਾਣਗੇ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਕਰਵਾ ਸਕਦੇ ਹੋ ਜੀ ਰੈਡੀ, ਸਾਡੇ ਕੋਲ ਸਟੱਫ ਵੀ ਹੁੰਦਾ ਹੈ ਜੀ। ਤੇ ਇਹ Shimmer ਹੈ ਜੀ, ਇਹ ਵੀ ਬਹੁਤ ਸੋਹਣਾ ਸਟੱਫ ਹੈ ਜੀ ਸ਼ਾਈਨਿੰਗ ਦੇ ਵਿੱਚ। ਇਹਦੇ ਵਿੱਚ ਕਲਰ ਹੈ ਜੀ ਪੈਰਟ ਗ੍ਰੀਨ, ਗਾਜਰੀ ਕਲਰ ਤੇ ਥੋੜਾ ਮਸਟਰਡ ਕਲਰ ਹੈ ਜੀ ਇਹ ਗਾਜਰੀ ਕਲਰ ਤੇ ਇਹ ਮਹਿੰਦੀ ਕਲਰ। ਠੀਕ, ਸਾਡੇ ਕੋਲ ਹੋਰ ਵੀ ਬਹੁਤ ਸਾਰਾ ਸਟੱਫ ਹੈ ਜੀ ਤੇ ਤੁਸੀਂ ਆਰਡਰ ਕਰ ਸਕਦੇ ਹੋ ਜੇ ਤੁਸੀਂ ਪਲੇਨ ਸੂਟਾਂ ਤੇ ਵਰਕ ਕਰਵਾਉਣਾ ਚਾਹੁੰਦੇ ਹੋ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।